ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਜਗਤਾਰ ਜੀ, ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ, ਕੀ ਕਾਰਨ ਹੈ, ਕੀ ਮੰਗ ਹੈ?
ਦੇਖੋ, ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਆਪ ਸਰਕਾਰ ਦੇ ਐਮਐਲਏ ਤੇ ਮੰਤਰੀਆਂ ਦੇ ਬਾਰਾਂ ਦੇ ਅੱਗੇ ਜਾਣੀ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇੱਥੇ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੰਗਰੂਰ ਕੋਠੀ ਦੇ ਅੱਗੇ ਆ ਪੂਰੀ ਤਰ੍ਹਾਂ ਟੈਂਟ ਵਗੈਰਾ ਲੱਗ ਚੁੱਕਿਆ, ਕਿਸਾਨ ਸਾਡੇ ਔਰਤਾਂ ਪਹੁੰਚ ਚੁੱਕੀਆਂ ਨੇ, ਕਿਉਂਕਿ ਇੱਥੋਂ ਦੀ ਸਰਕਾਰ ਆ ਜਿਹੜੀ ਪੂਰੀ ਤਰ੍ਹਾਂ ਜਾਣੀ ਇੱਥੇ ਪੁਲਿਸ ਛਾਉਣੀ ਦੇ ਵਿੱਚ, ਪੁਲਿਸ ਰਾਜ ਦੇ ਵਿੱਚ ਪੰਜਾਬ ਨੂੰ ਬਦਲ ਰਹੀ ਹੈਗੀ ਆ। ਜਾਣੀ ਜਿਹੜੀਆਂ ਗੱਲਾਂ ਕਰਕੇ ਆਏ ਨੇ ਵੀ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰ ਦਿਆਂਗੇ, ਉਹਦੀਆਂ ਨੰਗੀਆਂ ਚਿੱਟੀਆਂ ਉਦਾਹਰਨਾਂ ਨੇ ਕਿ ਕਿਵੇਂ ਇਹਨਾਂ ਦੇ ਐਮਐਲਏ ਮੰਤਰੀ ਉਹ ਭ੍ਰਿਸ਼ਟਾਚਾਰ ਕਰ ਰਹੇ ਨੇ ਤੇ ਥੱਲੇ ਪੂਰੀ ਤਰ੍ਹਾਂ ਦੇ ਨਾਲ ਕੱਲ ਜਾਣੀ ਅੰਨ੍ਹੇਵਾਹ ਲਾਠੀਚਾਰਜ, ਜਿਹੜੇ ਉੱਥੇ ਚੌਕੇ ਪਿੰਡ ਦੇ ਵਿੱਚ ਅਧਿਆਪਕ ਬੈਠੇ ਨੇ, 80 ਦਿਨਾਂ ਤੋਂ ਉਹ ਅਧਿਆਪਕ ਉੱਥੇ ਬੈਠੇ ਹੈਗੇ ਨੇ, ਜਾਣੀ ਉਹ ਆਪਣੀਆਂ ਜਾਇਜ਼ ਮੰਗਾਂ ਦੇ ਲਈ ਉੱਥੇ ਬੈਠੇ ਨੇ। ਡੀਸੀ ਨੇ ਇਨਕੁਆਇਰੀ ਕੀਤੀ ਆ, ਉੱਥੋਂ ਦੀ ਮੈਨੇਜਮੈਂਟ ਆ ਜਿਹੜੀ ਆਦਰਸ਼ ਸਕੂਲ ਦੀ, ਉੱਥੋਂ ਦੇ ਜਿਹੜੇ ਠੇਕੇਦਾਰ ਹੈਗੇ ਨੇ, ਉਹ ਠੇਕੇਦਾਰ ਇੱਕ ਟੀਚਰ ਮਗਰ 10,000 ਰੁਪਈਆ ਜਾਣੀ ਇੱਕ ਟੀਚਰ ਮਗਰ ਉੱਥੋਂ ਦੀ ਮੈਨੇਜਮੈਂਟ ਤੇ ਠੇਕੇਦਾਰ ਖਾ ਰਹੇ ਨੇ। ਜਿਹੜੇ ਬੱਚੇ ਹੈਗੇ ਨੇ, ਬੱਚਿਆਂ ਦੇ ਵਜ਼ੀਫੇ, ਕਿਤਾਬਾਂ ਚੋਂ ਪੈਸੇ, ਜਾਣੀ ਵਰਦੀਆਂ ਚੋਂ ਪੈਸੇ, ਪੂਰੀ ਤਰ੍ਹਾਂ ਨੰਗਾ ਚਿੱਟਾ ਭ੍ਰਿਸ਼ਟਾਚਾਰ ਆ ਉੱਥੇ ਹੋ ਰਿਹਾ। 12-12 ਸਾਲ ਤੋਂ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਇਸ ਕਰਕੇ ਇਸ ਰੋਸ ਦੇ ਵਜੋਂ ਉੱਥੇ ਬੈਠੇ ਨੇ। ਕੱਲ ਪੂਰੀ ਤਰ੍ਹਾਂ ਦੇ ਨਾਲ ਭਰਾਤਰੀ ਜਥੇਬੰਦੀਆਂ ਦੇ ਹਮਾਇਤ ਦੇ ਨਾਲ ਉਹਨਾਂ ਨੇ ਜਦੋਂ ਥਾਣਾ ਰਾਮਪੁਰੇ ਦੇ ਅੱਗੇ ਧਰਨਾ ਲਾਇਆ, ਉੱਥੇ ਵੀ ਪੁਲਿਸ ਫੋਰਸ ਨੇ ਵੱਡੀ ਗਿਣਤੀ 'ਚ ਜਾ ਕੇ ਉੱਥੇ ਲਾਠੀਚਾਰਜ ਕੀਤਾ। ਸਾਡੀਆਂ ਔਰਤ ਭੈਣਾਂ ਨੂੰ ਅਪਸ਼ਬਦ ਨੇ ਜਿਹੜੇ ਉਹ ਬੋਲੇ ਹੈਗੇ ਨੇ। ਇਸ ਦੇ ਰੋਸ ਵਜੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਅੱਜ ਇਹਨਾਂ ਦੇ ਮੰਤਰੀਆਂ, ਐਮਐਲਏਆਂ ਦੇ ਅੱਗੇ ਰੋਸ ਪ੍ਰਦਰਸ਼ਨ ਆ ਜਿਹੜਾ ਕਰ ਰਹੇ ਹਾਂ। ਇਸ ਕਰਕੇ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਲੱਗਦਾ ਕਿ ਇਸ ਤਰੀਕੇ ਨਾਲ ਜ਼ਬਰ ਨਾਲ ਲੋਕਾਂ ਨੂੰ ਦਬਾ ਦਿਆਂਗੇ, ਇਹ ਲੋਕ ਜ਼ਬਰ ਨਾਲ ਨਹੀਂ ਦਬਾਏ ਜਾ ਸਕਦੇ। ਇਹਦੇ ਚੋਂ ਅਰੰਗਾ ਬੋਲਦਾ, ਇਹਦੇ ਚੋਂ ਜਾਣੀ ਪੂਰੀ ਤਰ੍ਹਾਂ ਦੇ ਨਾਲ ਮੋਦੀ ਤੇ ਅਮਿਤ ਸ਼ਾਹ ਤੇ ਕੰਗਣਾ ਜਿਹੜਾ ਕੁਛ ਕਹਿੰਦੀ ਆ, ਉਹੀ ਇਹ ਕਹਿਣ ਲੱਗ ਗਿਆ। ਇਸ ਕਰਕੇ ਇਹ ਰੋਸ ਪ੍ਰਦਰਸ਼ਨ ਆ ਜਿਹੜਾ ਇਹ ਦਬਾਏ ਨਹੀਂ ਜਾ ਸਕਦੇ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਰੋਹ ਉੱਠਣਗੇ ਤੇ ਸਰਕਾਰ ਨੂੰ ਇਹਦਾ ਜਵਾਬ ਆ ਜਿਹੜਾ ਇਹ ਦੇਣਾ ਪਊ।
ਅੱਜ ਇੱਕ ਦਿਨ ਦਾ ਹੀ ਧਰਨਾ ਹੈ ਜਾਂ ਕਿ ਲਗਾਤਾਰ ਚੱਲੇਗਾ?
ਬਿਲਕੁਲ, ਅੱਜ ਦਾ ਇੱਕ ਦਿਨ ਦਾ ਰੋਸ ਪ੍ਰਦਰਸ਼ਨ ਆ। ਇਹ ਤੋਂ ਬਾਅਦ ਅਗਲਾ ਪ੍ਰੋਗਰਾਮ ਆ ਜਿਹੜਾ ਸੂਬਾ ਕਮੇਟੀ ਵਿਚਾਰੂਗੀ, ਉਹ ਅਗਲਾ ਕਰਾਂਗੇ। ਇਸ ਕਰਕੇ ਵੱਖ-ਵੱਖ ਜਥੇਬੰਦੀਆਂ ਨੇ ਜਿਹੜੀਆਂ, ਉਹ ਵੀ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦੇ ਵੀ ਬਿਆਨ ਆ ਰਹੇ ਹੈਗੇ ਨੇ। ਇਸ ਕਰਕੇ ਪੂਰੇ ਲੋਕ ਇਕੱਠੇ ਹੋਣਗੇ। ਇਹ ਇਕੱਲੇ ਦੇ ਲੜਨ ਵਾਲੀ ਲੜਾਈ ਨਹੀਂ, ਪੂਰਾ ਜ਼ਬਰ ਆ। ਜਾਣੀ ਉਧਰ ਜੰਗਲ ਉਜਾੜੇ ਜਾ ਰਹੇ ਨੇ, ਜਿਹਦੇ ਚ ਪੰਛੀ, ਪਸ਼ੂ ਪੂਰੀ ਬੁਰੀ ਤਰ੍ਹਾਂ ਦੇ ਨਾਲ ਜਾਣੀ ਇੱਥੇ ਵਾਤਾਵਰਨ ਆ, ਉਹਨੂੰ ਵਿਗਾੜਿਆ ਜਾ ਰਿਹਾ। ਇੱਥੇ ਕਿਸਾਨਾਂ ਦੇ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਉੱਥੇ ਜਾਣੀ ਆਦੀਵਾਸੀ ਲੋਕਾਂ ਦੇ ਜੰਗਲ ਖੋਹੇ ਜਾ ਰਹੇ ਨੇ। ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਕਾਰਪੋਰੇਟ ਦਾ ਕਬਜ਼ਾ ਕਰਾਉਣ ਵਾਸਤੇ ਮੋਦੀ ਤੇ ਭਗਵੰਤ ਮਾਨ ਦੀ ਜੋਟੀ ਆ ਜਿਹੜੀ ਪੂਰੀ ਤਰ੍ਹਾਂ ਪੈ ਚੁੱਕੀ ਆ। ਇਸ ਕਰਕੇ ਇਹ ਜਿਹੜਾ ਇਸ ਤਰੀਕੇ ਨਾਲ ਜ਼ਬਰ ਕਰਦੇ ਨੇ, ਇਸ ਤਰੀਕੇ ਨਾਲ ਧੱਕੇਸ਼ਾਹੀ ਕਰਦੇ ਨੇ, ਇਹਨੂੰ ਲੋਕ ਬਰਦਾਸ਼ਤ ਨਹੀਂ ਕਰਨਗੇ। ਕਾਫਲੇ ਬਣ ਕੇ, ਲਹਿਰਾਂ ਬਣ ਕੇ ਲੋਕ ਆਉਣ ਵਾਲੇ ਦਿਨਾਂ 'ਚ ਆਉਣਗੇ ਤੇ ਅੱਜ ਵੀ ਬਹੁਤ ਵੱਡੀ ਗਿਣਤੀ 'ਚ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੇ ਐਮਐਲਏ ਤੇ ਮੰਤਰੀਆਂ ਦੇ ਬਾਰਾਂ ਦੇ ਅੱਗੇ ਅਸੀਂ ਆਏ ਹਾਂ।
ਜੱਲਾ ਥਾਣੇ ਲੋਕਾਂ ਦੇ ਹੱਕ ਜਾਣੇ। ਲੋਕ ਘੋਲ ਨਹੀਂ ਖੰਮਣਗੇ, ਘਰ ਘਰ ਚੂਹੇ ਜੰਮਣਗੇ। ਲੋਕ ਘੋਲ ਨਹੀਂ ਖੰਮਣਗੇ, ਘਰ ਘਰ ਜੰਮਣਗੇ। ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ। ਕੀ ਹੇਰਾ ਫੇਰੀ 420।